ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਹੋਏ ਆ, ਕਹਿੰਦੇ ਵੀ ਆਪਣੇ ਮਿੱਤਰ ਕੋਲੇ, ਯੱਗੀ ਕੋਲੇ, ਸ਼ਹਿਰ ਬਰਨਾਲਾ, ਸੇਖਾ ਰੋਡ, ਗੁਰੂ ਰਾਮਦਾਸ ਨਗਰ। ਗਾਵਾਂ ਦਿਖਾਵਾਂਗੇ ਦਸ ਤੋਂ ਬਾਰਾਂ, ਪੰਜ ਚਾਰ ਗਾਵਾਂ ਬਾਈ ਕਹਿੰਦਾ ਆਈ ਜਾਂਦੀਆਂ ਨੇ ਪਿੱਛੇ। ਇੱਕ ਦਿਖਾਵਾਂਗੇ ਜਰਸੀ ਦਾ ਨਗੀਨਾ ਦਿਖਾਵਾਂਗੇ।
ਦਸ ਵੀਰੇ, ਦਸ ਦਸ ਗਾਵਾਂ ਆਉਣਗੀਆਂ ਹੋਰ।
ਇੱਕ ਕੰਪਨੀਆਂ ਅੱਜ ਤੁਹਾਨੂੰ ਸਾਰੀਆਂ ਦਿਖਾ ਦੂੰਗਾ ਮੈਂ। ਇੱਕ ਆ ਜਰਸੀ ਦਾ ਤੋਹਫੇ ਤੇ ਜ਼ਰੂਰ ਮਾਰਦੀ ਗਰੀ, ਪੰਜਾਬ ਵਾਲੀ ਆ, ਫੁੱਲ ਵੱਡੇ ਕੱਦ ਕਾਠ ਚ। ਤੇ ਇੱਕ ਜਿਹੜੀ ਦੋ ਨੰਬਰ ਦੇ ਉੱਤੇ ਆ ਵੱਛੀ ਤਾਜੀ ਸੂਈ ਆ, ਤੇ ਇਹਦੇ ਨਾਲ ਜਿਹੜੀ ਵੱਛੀ ਆ ਨਾ, ਵੱਛੀ ਵੀ ਬਾ ਕਮਾਲ ਆ। ਇੱਕ ਵਾਰੀ ਇਹਦੇ ਕੈਮਰਾ ਮਾਰ ਦੀ, ਪਿੰਕ ਨੋਜ਼ ਦੇ ਵਿੱਚ ਆ ਗਈ, ਬਿਲਕੁਲ ਤਾਜੀ ਸੂਈ ਹੈ।
ਬਾਈ ਉੱਥੇ ਢੰਗੀ ਨੂੰ ਦੋ ਕੁ ਪੱਤੇ ਜਿਹੇ ਲਾ ਕੇ ਸਿੱਟੇ ਨੂੰ ਮੈਂ ਡੰਡਾ ਮਾਰ ਕੇ ਮਾਰ ਦਿੱਤੇ।
ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ, ਰੇਟ ਸਾਰੀਆਂ ਦੇ ਵੀਡੀਓ 'ਚ ਕਰਾ ਦਾਂਗੇ। ਆ ਜਾ ਜੱਗੀ ਫਿਰ, ਹੋਰ ਕਿਵੇਂ ਆ?
ਠੀਕ ਹੈ ਜੀ ਬਾਈ, ਹੋਰ ਠੀਕ ਐ ਕਿਰਪਾ ਬਾਬੇ ਨਾਨਕ ਦੀ।
ਚੜ੍ਹਦੀ ਕਲਾ ਹਾਂ। ਡੰਡਾ ਊਂ ਤੇਰੇ ਵਾਲਾ ਹੱਥ 'ਚ ਮੇਰੇ ਆ ਨਾ, ਇਹ ਤਾਂ ਚੱਕਿਆ ਅੱਜ ਵੀ ਗਲਤੀ ਨਾ ਕਰੇ ਜੱਗੀ ਕੋਈ।
ਤੂੰ ਵੀ ਭਾਈ ਆ, ਕੋਈ ਗੱਲ ਨਹੀਂ ਬਾਈ, ਤੂੰ ਕਿਹੜਾ ਬਗਾਨਾ ਹੈ।
ਠੀਕ ਹੈ ਗੱਲ। ਕਿੰਨੀਆਂ ਗਾਵਾਂ ਨੇ ਅੱਜ ਜਿਹੜੇ ਕੈਮਰੇ ਮੂਹਰੇ ਕਰਾਂਗੇ?
ਗਾਵਾਂ ਆਪਣੇ ਕੋਲ ਹੈਗੀਆਂ ਗਿਆਰਾਂ ਬਾਈ ਹੁਣ, ਦਸ ਗਾਵਾਂ ਆਪਣੇ ਕੋਲ ਸਵੇਰ ਨੂੰ ਹੋਰ ਆ ਜਾਣਗੀਆਂ।
ਠੀਕ ਹੈ, ਠੀਕ ਹੈ ਗੱਲ। ਸੂਈਆਂ ਸਮਾਰੀਆਂ?
ਨਾ ਗੱਭਣਾਂ ਹੋਣਗੀਆਂ ਸਾਰੀਆਂ, ਕੋਈ ਬਸ ਘੰਟੇ ਚ ਸੂ ਪੈਂਦੀ ਹੈ, ਤਿਆਰ ਹੀ ਹੁੰਦੀਆਂ ਬਾਈ। ਆਪਾਂ ਸੂਈ ਵੀ ਗਾਂ ਲੈਂਦੇ ਨਹੀਂ, ਆਪਾਂ ਲਿਆਉਂਦੇ ਆ ਗੱਭਣਾਂ ਜਿਹੜੀ ਕੋਈ ਆਪਣੇ ਕੋਲੇ ਆ ਕੇ ਸੂਪੀ।
ਠੀਕ ਹੈ। ਤੇ ਜ਼ਿਆਦਾਤਰ ਉਹਦੇ 'ਚ ਬੱਚਾ ਬੁੱਚਾ ਲੱਗਣ ਦਾ ਜੇਰ ਜੂਰ ਦਾ ਖਤਰਾ ਨਹੀਂ ਹੁੰਦਾ ਹਨਾ?
ਹਾਂ ਹਾਂ ਹਾਂ, ਉਹ ਕਹਿੰਦਾ ਕੋਈ
ਹੋ ਜਾ ਹੋ ਜਾ ਬੰਦੇ ਨੂੰ ਐ ਨੂੰ ਗਹਿਰੀ ਇਹ ਤੇ ਮਾਰ ਪਹਿਲਾਂ ਇਹਦੀ ਕੀ ਕੀ ਗੱਲਬਾਤ ਹੈ ਕਿ ਕਿਹੜਾ ਸੂਆ ਸੂੰਦੀ ਹੈ?
ਪਲੂਣ ਵੱਛੀ ਆ ਬਾਈ ਜੀ, ਪਿਓਰ ਦੋ ਦੰਦ ਆ ਬਿਲਕੁਲ,
ਦੋ ਦੰਦ, ਪਹਿਲਾ ਸੂਆ। ਇੱਥੋਂ ਗਹਿਰੀ ਅਡਰ ਕੁਆਲਿਟੀ ਦਿਖਾਓ ਓਏ, ਅਗਲੇ ਥਣ ਤੋਂ ਗਿੱਠ ਸਵਾ ਗਿੱਠ ਲੇਵਾ ਅੱਗੇ ਨੂੰ ਆ ਨਾ।
ਬੜਾ ਚੰਗਾ ਤੋਹਫਾ ਯਾਰ ਬਾਈ। ਸੀਮਨ ਵਗੈਰਾ ਸਭ ਕੁਝ ਇਹਦੀ ਡਿਟੇਲ ਆਪਣੇ ਕੋਲੇ, ਇਹ ਵੀ ਪੂਰੇ ਟੌਪਰ ਸੀਮਨ ਦੀ ਆ ਤੇ ਇਹਦੇ ਜਿਹੜਾ ਲੱਗਿਆ ਹੋਇਆ ਉਹ ਵੀ ਪੂਰਾ ਟੌਪਰ ਹੀ ਆ।
ਠੀਕ ਹੈ।
ਆਪਾਂ ਫਾਰਮ ਚੋਂ ਲਈ ਆ ਬੱਚੀ ਇਹ।
ਲੈ ਤੋਰ ਬੱਚੀ ਖੋਲ ਕੇ ਇਹਨੂੰ।
ਤੁਰ, ਇਹਦਾ ਨਾਂ ਕਾਲੂ ਆ ਜੀ।
ਇਹਦਾ ਕੀ ਨਾਮ ਆ ਮੁੰਡੇ ਦਾ? ਇਹਦਾ ਨਾਮ ਆ ਕਾਲੂ, ਕਹਿੰਦੇ ਵੀ ਤੋਰ ਦੇ ਕਾਲੂ ਦਾ। ਫਿਰ ਕੱਦ ਵੀ ਫੁੱਲ ਵੱਡਾ ਆ ਗਿਆ ਤੇ ਜਾਨ ਵਜਨ ਵਜੂਦ ਫੁੱਲ ਆ ਗਿਆ ਵੱਛੀ 'ਚ, ਸ਼ਾਈਨਿੰਗ ਵੀ ਯਾਰ ਫੁੱਲ ਆ ਗਈ ਜੀ।
ਮੈਂ ਕਿਹਾ ਯਾਰ ਜਿਹਨੂੰ ਟੌਪਰ ਅੱਜ ਦੇ ਸਮੇਂ ਦੀ ਇੱਕ ਸੌ ਦਸ ਪਰਸੈਂਟ ਟੌਪਰ ਵੱਛੀ ਆ ਇਹ, ਜਿਹਨੂੰ
ਠੀਕ ਹੈ ਗੱਲ। ਕੁਆਲਿਟੀ ਆ ਗਈ ਫੁੱਲ ਸਿਰਾ, ਐ ਨੂੰ ਤੋਰ ਦੇ ਲੰਮੀ ਨੂੰ।
ਲੈ ਚੱਲ ਪੁੱਤ, ਲੰਮੀ ਲੈ ਚੱਲ, ਬਾਹਲੀ ਟੌਪਰ ਵੱਛੀ ਆ ਯਾਰ।
ਦਿਨ ਕਿੰਨੇ ਕੁ ਕੱਢੂ ਜੱਗੀ ਇਹ?
ਦਿਨ ਬਾਈ ਇਹ ਹਫਤਾ ਦੱਸਿਆ ਮਾਲਕ ਨੇ।
ਤੋਰਾ ਤੂਰਾ ਵਾਲਾ ਜੈ ਕੇ ਨਾ ਤੁਰਦੀ ਆ ਨਾ।
ਮੈਂ ਕਿਹਾ ਬਾਹਲੀ ਰੜਕ ਮੜਕਾ ਯਾਰ,
ਇੱਥੇ ਇੱਥੇ ਰੋਕ ਲਈ ਤੇ ਇੱਥੋਂ ਕਰੀ ਲੰਬਾਈ ਦਿਖਾ ਵੱਛੀ ਦੀ, ਖੜਨੀ ਖੁੜਨੀ ਦਿਖਾ ਕੇ।
ਜਿਹੜੀ ਮੇਲੇ ਮੇਲੇ ਜਿੱਤਣ ਵਾਲੀ ਵੱਛੀ ਹੁੰਦੀ ਹੈ ਨਾ, ਉਹ ਆ ਮੇਲੇ ਜਿੱਤਣ ਵਾਲੀ ਵੱਛੀ ਆ।
ਠੀਕ ਹੈ ਗੱਲ। ਆ ਮੇਲੇ ਜਿੱਤਣ ਵਾਲੀ ਵੱਛੀ ਆ ਬਾਈ ਕਹਿੰਦਾ, ਲੰਬੀ ਵੀ ਫੁੱਲ ਆ, ਕੱਦ ਵੀ ਫੁੱਲ ਵੱਡਾ, ਜਾਨ ਵਜਨ ਵਜੂਦ ਫੁੱਲ ਆ ਗਈ। ਲੈ ਚੱਲ ਘੁਮਾ ਕੇ ਅੰਦਰ ਨੂੰ। ਤੇ ਗਾਂ ਵਾਲੇ ਬੰਨੇ ਤਾਂ ਇਹਨੇ ਅਡਰ ਤਕਰੀਬਨ ਲੱਗ ਗਈ ਵਧੀਆ ਰਿਸਕ ਆਉਣ ਤੇ ਪਛਾਣ ਵਾਲੇ ਪਾਸੇ ਵੀ ਤਿਆਰ ਕਰੂ।
ਮੈਂ ਕਿਹਾ ਯਾਰ ਬੜਾ ਚੰਗਾ ਤਿਆਰ ਕਰੂਗੀ ਫਾਰਮ। ਜਿਹੜੇ ਵੀਰ ਫਾਰਮ ਜਰਸੀ ਦਾ ਫਾਰਮ ਕਰਦੇ ਆ ਨਾ, ਉਹਨਾਂ ਲਈ ਤਾਂ ਸਪੈਸ਼ਲ ਤੋਹਫਾ ਇਹ, ਪੂਰੇ ਫਾਰਮ ਦੀ ਸ਼ਾਨ ਹੋਊਗੀ।
ਠੀਕ ਹੈ। ਤੇ ਬਾਕੀ ਇਹ ਚ ਲੁਕਣ ਵਾਲੀ ਗੱਲ ਨਹੀਂ, ਜਿੰਨੀਆਂ ਤੁਹਾਨੂੰ ਦੱਸਦਾ ਇਹ ਤੁਹਾਡੇ ਸਾਹਮਣੇ ਤੁਹਾਡੇ ਅੱਖਾਂ ਨਾਲ ਦੇਖਣ ਵਾਲੀਆਂ ਨੇ।
ਮੈਂ ਕਿਹਾ ਯਾਰ ਸੋਨਾ ਨਗੀਨਾ ਕੱਲਾ ਕੱਲਾ ਛਾਂਟ ਕੇ ਲਿਆਉਂਦੇ ਆ ਕੱਢ ਕੇ।
ਤੇ ਰੰਗ ਰੁੰਗ ਚੈੱਕ ਕਰ ਸਕਦੇ ਹੋ ਵੱਛੀ ਦਾ। ਗਾਂ ਵਾਲੇ ਬੰਨੇ ਅਡਰ ਇਹਨੇ ਬਣਾ ਲਿਆ ਫੁੱਲ, ਤੇ ਪਛਾਣ ਵਾਲੇ ਬੰਨੇ ਹਜੇ ਆਹ ਚੀਜ਼ ਪਈ ਆ ਜੀ ਇੰਨੀ ਬਲਟ ਨਹੀਂ ਆ।
ਹਜੇ ਤਾਂ ਘਰੂਟ ਭਰਦਾ ਬਾਈ।
ਹਾਂ, ਕਿਉਂਕਿ ਗਾਂ ਵਾਲੇ ਪਾਸੇ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਇੱਧਰਲਾ ਚੰਗਾ, ਮਾਂਗਰ ਵੀ ਚੰਗਾ ਬਣਾਊਗੀ ਪਛਾਣ ਵਾਲੇ ਪੱਖ ਤੋਂ, ਤੇ ਸੁਭਾਅ ਵੀ ਠੰਡੀ ਆ ਗਈ ਹੈ ਨਾ,
ਅਗਲਾ ਕਹਿੰਦਾ ਵੀ ਜਰਸੀ ਜਰਸੀ ਦਾ ਹਰ ਇੱਕ ਕਹਿੰਦਾ, ਪਰ ਜਰਸੀ ਦਾ ਤੋਹਫਾ ਕੋਈ ਦਿਖਾਉਂਦਾ।
ਜਰਸੀ ਦਾ ਬੀਜ ਆ ਨਾ।
ਹਾਂ, ਜਿਹਨੂੰ ਅਸਲ ਕਹਿੰਦੇ ਨਾ, ਅਸਲ ਆ ਇਹ।
ਠੀਕ ਹੈ, ਪੈਸੇ ਜੇ ਜੱਗੀ ਇਹਦੇ
ਜੇ ਬਾਈ ਫੋਨ ਤੇ ਕਰ ਲਈਏ ਮੁੱਲ ਇਹਦਾ ਕਿ ਦੱਸ ਦਈਏ?
ਹੈ ਫੋਨ ਤੇ ਮਾਂ ਤੂੰ ਬਾਲੇ ਮੰਗ ਲੇਗਾ।
ਬਾ ਫਿਰ ਵੀਡੀਓ 'ਚ ਇੱਕ ਹੱਥ ਬੰਨ ਕੇ ਬੇਨਤੀ ਆ ਵੀਰ ਬਣ ਕੇ, ਜਿਹੜਾ ਮੈਂ ਮੁੱਲ ਮੰਗੂਗਾ ਮੈਨੂੰ ਵੀਰ ਬਣ ਕੇ ਉਹੀ ਫੋਨ ਲਾਇਓ, ਮੈਂ ਇੱਕ ਹਜ਼ਾਰ ਰੁਪਇਆ ਛੱਡੂੰਗਾ, ਮੈਨੂੰ ਦੋ ਹਜ਼ਾਰ ਘੱਟ ਵਾਲਾ ਵੀ ਇਹਦੇ ਵਾਸਤੇ ਫੋਨ ਨਾ ਲਾਇਓ।
ਠੀਕ ਹੈ, ਠੀਕ ਹੈ, ਠੀਕ ਹੈ। ਕਿੰਨੇ ਦੀ ਦੇਵਾਂਗੇ?
ਇਹ ਲਾਸਟ ਜਮਾ ਆਪਾਂ ਪਚਾਨਵੇਂ ਹਜ਼ਾਰ ਦੀ ਦੇ ਦਿਆਂਗੇ।
ਪਚਾਨਵੇਂ ਦੀ, ਦੋ ਦੰਦ।
ਬਸ ਦੋ ਦੰਦ ਪਿਓਰ ਔਰ ਟੋਟਲ ਸੀਮਨ ਦੀ ਡਿਟੇਲ ਟੋਟਲ ਇਹਦੀ ਆਪਣੇ ਕੋਲੇ ਆ,
ਠੀਕ ਆ ਗੱਲ। ਆਪ ਕਿਹੜੇ ਦੀ ਆ, ਲੱਗਿਆ ਕਿਹੜਾ?
ਕਿਹੜਾ ਲੱਗਿਆ ਹੋਇਆ, ਕਿਉਂਕਿ ਆਪਾਂ ਥੋੜੇ ਜਿਹਾ ਬਾਈ ਬਾਹਲੇ ਪੜ੍ਹੇ ਲਿਖੇ ਹੈ ਨਹੀਂ, ਆਪਾਂ ਤਾਂ ਮਾਲਕ ਤੋਂ ਲਿਖਾ ਕੇ ਲੈ ਲੈਣੇ ਹੁੰਦੇ।
ਠੀਕ ਆ। ਤੇ ਇੱਥੋਂ ਗੈਰੀ ਇਹਦਾ ਕੱਦ ਵੀ ਦਿਖਾ ਦੀ, ਪੰਜਾਬ ਵਾਲੀ ਆ, ਵਜਨ ਵਾਲੀ, ਫੁੱਲ ਕੱਦ ਵਾਲੀ, ਲੰਬੀ ਵੀ ਫੁੱਲ ਆ, ਕੱਦ ਵੀ ਫੁੱਲ ਆ। ਇਹ ਬਾਈ ਕਹਿੰਦਾ ਦੇਵਾਂਗੇ ਪਚਾਨਵੇਂ ਦੀ। ਤੇ ਹੁਣ ਦੋ ਨੰਬਰ ਵਾਲੀ ਬੈਡ ਤੇ ਕੈਮਰਾ ਮਾਰਨ ਤੋਂ ਪਹਿਲਾਂ ਉਹਦੀ ਬੱਚੀ ਤੇ ਮਾਰਦੀ ਆ।
ਇਹ ਵੀ ਬੱਚੀ ਜਿਹੜੇ ਸੀਮਨ ਦੀ ਆ ਬਾਈ ਉਹ ਵੀ, ਤੇ ਜਿਹੜੇ ਸੀਮਨ ਦੀ ਆਪ ਆ, ਇਹ ਦੋਨੇ ਬੱਚੇ ਆ ਤਿੰਨੇ ਭੈਣਾਂ ਆਪਾਂ ਇੱਕੋ ਹੀ ਫਾਰਮ ਚੋਂ ਲਈਆਂ ਨੇ, ਮਤਲਬ ਅੱਡੋ ਅੱਡੀ ਤਿੰਨ ਭਾਈ ਨੇ ਉਹ।
ਹਾਂਜੀ, ਠੀਕ ਆ। ਬੱਚੀ ਖੜੀ ਕਰੀ ਬੱਚੀ, ਬੱਚੀ ਦਾ ਲੈਗ ਸਕੋਰ ਦਿਖਾ ਕਰਦੇ ਖੜੀ, ਲੱਤਾਂ ਲੁੱਤਾਂ ਵਾਲੀਆਂ ਮਜ਼ਬੂਤ ਨੇ,
ਮੈਂ ਕਿਹਾ ਬੜੀ ਟੌਪ ਬੱਚੀ ਆ ਯਾਰ, ਐ ਮੰਨ ਲਾ ਵੀ
ਫੁੱਲ ਇੰਪੋਰਟਡ ਸੀਮਨ ਦੀ ਆ।
ਕੱਲ ਸ਼ਾਮ ਨੂੰ ਪੰਜ ਵਜੇ ਸੂਈ ਆ, ਐ ਲੱਗਦੀ ਆ ਜਿਵੇਂ ਤਿੰਨ ਮਹੀਨਿਆਂ ਦੀ ਬੱਚੀ ਹੁੰਦੀ ਆ।
ਇੱਥੋਂ ਦਿਖਾ ਗਿਆ ਜੀ ਓਏ, ਬੱਚੀ ਦਿਖਾ, ਰੰਗ ਰੁੰਗ ਦਿਖਾ, ਪ੍ਰਿੰਟ ਪ੍ਰਿੰਟ ਬੱਚੀ ਦਾ, ਕਿਆ ਬਾਤ ਹੈ।
ਆਹ ਦੇਖੋ ਦੋ ਗੱਠ ਡੇਢ ਗੱਠ ਪੁੜਾ ਹੁਣ ਚੌੜਾ ਇੱਥੋਂ ਇਹਦਾ।
ਗੁਲਾਬੀ ਨੋਜ਼ ਦੇ ਵਿੱਚ ਆ ਗਈ। ਇੱਥੋਂ ਐ ਦਿਖਾ ਦੀ ਪਛਾਣ ਵਾਲੇ ਬੰਨੇ, ਚੜਾਈ ਵੀ ਚੰਗੀ ਰੱਖਦੀ ਆ ਉੱਤੋਂ, ਐ ਮੰਨ ਲਓ ਇੰਨੀ ਚੜਾਈ ਆ ਉੱਤੋਂ। ਸੂਆ ਕਿਹੜਾ ਲੱਗਦੀ?
ਸੂਆ ਦੂਜਾ ਬਾਈ ਜੀ,
ਤੋਰ ਖੋਲ ਕੇ ਬਾਈ। ਸੂਆ ਦੂਜਾ, ਕੱਦ ਵੀ ਫੁੱਲ ਵੱਡਾ, ਲੈਗ ਸਕੋਰ ਵੀ ਫੁੱਲ ਮਜ਼ਬੂਤ, ਥਣ ਦਾ ਸਾਈਜ਼ ਨਾ ਫਿਰ ਮੁੱਠੀ ਦੀ ਮੁੱਠੀ ਦੀ ਚਵਾਈ ਨਾਲ ਵੀ ਚੋ ਸਕਦਾ।
ਮਸ਼ੀਨੀ ਥਾਣਾ ਬਾਈ ਪੂਰਾ ਟੌਪ, ਤੇ ਹੱਥੀਂ ਚਵਾਈ ਕਰ ਲੈ ਚਾਹੇ ਹੌਲੀ ਹੌਲੀ ਪੁੱਤ, ਹੌਲੀ ਹੌਲੀ ਹੌਲੀ।
ਬੋਚ ਕੇ ਬੋਚ ਕੇ ਬੋਚ ਕੇ ਡਿੱਗਣ ਬਸ ਤਿਲਕਣਾ ਥੋੜੀ ਜਿਹੀ ਉਰੇ, ਚਾਹੇ ਹੱਥੀ ਚਵਾਈ ਕਰ ਲਿਓ, ਚਾਹੇ ਕਰ ਲਿਓ ਇਹਦੀ ਚਵਾਈ ਮਸ਼ੀਨ ਨਾਲ। ਬਾਈ ਕਹਿੰਦਾ ਗੱਲਬਾਤ ਸਿਰਾ ਹੀ ਆ ਇਹਦੀ ਵੀ, ਜਾਨ ਵਜਨ ਵਜੂਦ ਫੁੱਲ ਆ ਗਿਆ ਬੈਠ ਦੇ ਵਿੱਚ। ਇੱਥੋਂ ਦਿਖਾ ਗਿਆ ਰੀ ਤੋਰਾ ਤੂਰਾ ਓਏ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਕਦੋਂ ਸੂਈ ਆ ਜੱਗੀ ਇਹ?
ਰਾਤ ਸੂਈ ਆ ਜੀ ਪੰਜ ਵਜੇ ਸੂਈ ਆ ਕੱਲ ਸ਼ਾਮ ਨੂੰ, ਕੱਲ ਸ਼ਾਮ ਨੂੰ ਪੰਜ ਵਜੇ ਸੂਈ ਹੈਗੀ।
ਠੀਕ ਆ ਗੱਲ, ਠੀਕ ਆ। ਕੱਲ ਸ਼ਾਮ ਦੀ ਸੂਈ ਆ, ਬਾਈ ਕਹਿੰਦਾ ਪੰਜ ਵਜੇ ਦੀ। ਸੂਆ ਕਿਹੜਾ ਇਹਦਾ?
ਸੂਆ ਦੂਜਾ ਬਾਈ ਜੀ,
ਦੂਜਾ ਸੂਆ, ਪਹਿਲਣ ਦਾ ਕੀ ਰਿਕਾਰਡ?
ਹੋਊ ਵੀ ਦੰਦਾਂ 'ਚ ਹੀ ਸ਼ਾਇਦ, ਆਪਾਂ ਦੰਦੀ ਚੈੱਕ ਵੀ ਨਹੀਂ ਕਰੀ ਹੈਗੀ ਇਹਦੀ
ਠੀਕ ਆ ਗੱਲ। ਫਿੱਟਾ ਫਿੱਟਾ ਲਿਬੜੀ ਨੀ, ਇੱਥੇ ਮਾਰਦੇ ਪਾਣੀ, ਮੰਡੀ 'ਚ ਮਾਰਦੇ ਹੁੰਦੇ ਨੇ ਤੋਰਨ ਵੇਲੇ ਨਾ।
ਯਾਰ। ਇਹ
ਇੱਥੋਂ ਦਿਖਾ ਗਿਆ ਰੀ ਆਰਡਰ ਉਡਰ ਓਏ, ਕੱਢਿਆ ਬਾਲਾ ਬਸ।
ਹਾਂ ਹਾਂ ਬਾਈ ਜੀ, ਬੋਲਾ ਖਾਲੀ ਕਰਿਆ ਬੋਲਾ ਆਪਾਂ ਰਾਤ ਬੱਚਾ ਚੰਗਾ ਕੇ ਢਾਈ ਤਿੰਨ ਕਿਲੋ ਚੋਤਾ ਸੀਗਾ, ਤੜਕੇ ਚਾਰ ਕਿਲੋ ਖਾਲੀ ਕਰੀ, ਐਵੇਂ ਕਹੀਏ ਬਾਰਾਂ ਕਿਲੋ ਖਾਲੀ ਕਰਤੀ, ਉਹਦੀ ਕੋਈ ਫਾਇਦਾ ਨਹੀਂ ਯਾਰ ਹਨਾ।
ਠੀਕ ਆ ਗੱਲ, ਠੀਕ ਆ, ਠੀਕ ਆ, ਠੀਕ ਆ ਗੱਲ। ਕੱਦ ਤੁਹਾਨੂੰ ਮੈਂ ਇਹਦਾ ਵੀ ਦਿਖਾ ਦੇਣਾ ਬਾਈ ਨਾਲ ਕਰਕੇ,
ਟੌਪਰ ਕੱਦ ਨੇ ਬਾਈ, ਵੱਡੇ ਕੱਦ ਨੇ, ਬੋਡੀ weight ਵਾਲੀਆਂ ਨੇ, ਉਵੇਂ ਨਹੀਂ ਵੀ।
ਫੁੱਲ ਮਜ਼ਬੂਤੀ ਚ ਆ ਗਈ। ਇਹਦਾ ਜੱਗੀ ਕੀ ਰੇਟ ਰਹੂਗਾ ਬਾਈ?
ਹਾਂ ਰੇਟ ਬਾਈ ਜੀ ਇਹਦਾ ਇੱਕ ਲੱਖ ਰੁਪਈਆ ਪੂਰਾ, ਨਾਲ ਵੱਛੀ ਦੇ ਦਾਂਗੇ।
ਪੂਰਾ ਨਾਲ ਵੱਛੀ ਦੇ ਦਾਂਗੇ, ਤੇ ਦੇਵਾਂਗੇ ਬਾਈ ਕਹਿੰਦਾ ਇੱਕ ਲੱਖ ਦੀ, ਮਾਨਤਾਨ ਥੋੜਾ ਬਹੁਤਾ ਉਹਦੇ ਚ ਹੋ ਜਾਊਗਾ।
ਮਾਨਤਾਨ ਬਾਈ ਦਾ ਜਿਹੜੇ ਨੇ ਫੋਨ ਲਾ ਲਿਆ ਫੁੱਲ ਕਰਾਂਗੇ, ਕੋਈ ਇਹ ਨਹੀਂ ਗੱਲ, ਬੈਠ ਦੇ ਕੇ ਤੋਰਾਂਗੇ।
ਇੱਕ ਮਿੰਟ ਰੁਕ। ਤੇ ਹੁਣ ਕਹਿ ਰਹੀ ਆ ਇਹਦਾ ਕੱਦ ਦਿਖਾ ਓਏ, ਆ ਇਹਦਾ ਕੱਦ ਦਿਖਾ ਦੇ, ਇਹਦਾ ਬਾਲੀ ਵੱਡੀ ਆ ਵਾ, ਰੋੜੀ ਕੁੱਟ ਜਿੱਡੀ ਆ ਇਹਦਾ।
ਮੈਂ ਕਿਹਾ ਬਾਹਲੀ ਵੱਡੀ ਬੈੜ ਆ ਯਾਰ ਬਾਈ ਯਾਰ, ਤੀਹ ਕਿਲੋ ਦੁੱਧ ਅਗਲਾ ਕਹਿੰਦਾ, ਤੀਹ ਕਿਲੋ ਦੁੱਧ ਇਹਦਾ ਕੱਢਿਆ ਹੋਇਆ ਬਾਈ।
ਤੇ ਬਾਕੀ ਆਹ ਚੀਜ਼ ਆਰਡਰ ਐਨ ਫਸਮਾ ਜਮਾ, ਸੁਭਾਅ ਦੀ ਠੰਡੀ ਆ ਨਾ।
ਬਾਹਲੀ ਠੰਡੀ ਆ ਯਾਰ, ਜਿੰਨੀ ਕਹਦੇ ਉਨੀ ਠੰਡੀ ਆ।
ਲੈ ਲੈ ਲੈ, ਜਿਵੇਂ ਭਰਾ ਕਹਿ,
ਉਹ ਕਈ ਨਾ ਵੀਰਾਂ ਦੀ ਡਿਮਾਂਡ ਸੀ, ਮੈਨੂੰ ਕਹਿੰਦੇ ਬਾਈ ਯਾਰ ਤੇਰਾ ਸਾਨੂੰ ਬੋਲ ਬਾਣੀ ਤੇ ਤੇਰਾ ਸੁਭਾਅ ਬੜਾ ਵਧੀਆ ਲੱਗਦਾ, ਪਰ ਤੂੰ ਥੋੜ੍ਹੀਆਂ ਜਿਹੀਆਂ ਵੱਡੀਆਂ ਬੈੜਾਂ ਲਿਆ ਕਰ ਸਾਡੇ ਮਤਲਬ ਦੀਆਂ।
ਠੀਕ ਹੈ ਗੱਲ, ਜਿਵੇਂ ਭਰਾ ਕਹਿੰਦੇ ਨੇ ਨਾ ਵੀ ਕ੍ਰਾਸ ਗਰਮ ਹੁੰਦੀ ਆ ਮਾੜੀ ਮੋਟੀ, ਲੈ ਜਿਵੇਂ ਮਰਜ਼ੀ ਜਿਵੇਂ ਮਰਜ਼ੀ ਖਿੱਚੀ ਆ, ਹਾਂ ਕੋਈ ਚੱਕਰ ਹੀ ਨਹੀਂ, ਸੌ ਦੀ ਸੌ ਹੈ।
ਮੈਂ ਕਿਹਾ ਵੀ ਚਲੋ ਕੋਈ ਨਹੀਂ ਆਪਾਂ, ਨਾ ਨਾ ਬਾਈ ਯਾਰ ਸੋਨਾ ਯਾਰ, ਲੈ ਲੈ ਇੱਧਰ ਲੇਵੇ ਤੇ ਨਾਲਾ ਦਿਖਾ ਦੇ, ਐ ਭਾਰਤ ਦਾ ਨਕਸ਼ਾ ਹੀ ਬਣਾਈ ਫਿਰਦੀ ਆ ਲੇਵੇ ਤੇ ਤਾਂ,
ਤੋਰ ਬਾਈ ਖੋਲ ਕੇ ਤੋਰ ਤੋਰ। ਪੁਰਾਣੇ ਪੰਜਾਬ ਦਾ ਜਿਹੜੇ ਦੀ ਡਿਮਾਂਡ ਅਸੀਂ ਅੱਜ ਵੀ ਕਰਦੇ ਆ, ਮਹਾਰਾਜਾ ਰਣਜੀਤ ਸਿੰਘ ਵਾਲੇ ਪੰਜਾਬ ਦਾ ਨਕਸ਼ਾ ਬਣਿਆ ਹੋਇਆ ਤੇ।
ਬਾਹਲੀ ਟੌਪ ਆ ਯਾਰ ਬਾਈ, ਨਹੀਂ ਐਡੇ ਐਡੇ ਬੱਚੇ ਪੈਦਾ ਹੁੰਦੇ।
ਤੋਰ ਬਈ ਐਨੂੰ। ਕੱਦ ਆ ਗਿਆ ਫੁੱਲ ਵੱਡਾ ਤੇ ਚਮਕ ਵੀ ਫੁੱਲ ਆ, ਚੰਗੇ ਪਾਊਡਰ ਨਾਲ ਤਿਆਰ ਹੋਈ ਹੋਈ ਵੱਛੀ ਆ ਇਹ।
ਇਹ ਬੈੜਾਂ ਨੂੰ ਤਿੰਨੇ ਭਾਈ ਨੇ ਉਹ ਬਾਈ ਇਹਨਾਂ ਤੋਂ ਲਈਆਂ ਨੇ, ਤਿੰਨਾਂ ਦੇ ਫਾਰਮ 'ਚ ਇੱਕ ਇੱਕ ਬੈੜ ਲਈ ਆ ਆਪਾਂ।
ਠੀਕ ਹੈ, ਠੀਕ ਹੈ ਗੱਲ। ਦਿਨ ਕਿੰਨੇ ਕੱਢੂ ਜੱਗੀ?
ਦਿਨ ਬਾਈ ਉਹਨਾਂ ਨੇ ਹਫ਼ਤਾ ਦੱਸਿਆ ਵੀ ਗੱਡੀ 'ਚ ਚੜ੍ਹ ਕੇ ਟੰਗ ਦਿਹਾੜੀ ਪਹਿਲਾਂ ਵੀ ਸੂ ਸਕਦੀ ਆ।
ਠੀਕ ਆ, ਇੱਥੋਂ ਦਿਖਾਓ ਗੈਰੀ ਵੱਡੀ ਬੁੱਢੀ ਕਿੰਨੀ ਆ ਗਈ।
ਹੁਣ ਹਫ਼ਤਾ ਹੀ ਉਹ ਵੱਛੀ ਦਾ ਦੱਸਦੇ ਡੱਬੀ ਦਾ, ਉਹ ਰਾਤ ਆ ਕੇ ਸੂਪੀ।
ਓਪਰਾ ਕਰ ਜਾਣਾ ਕਈ ਵਾਰ ਪਸ਼ੂ
ਹਾਂ ਉੱਪਰ ਕਰ ਜਾਂਦੀਆਂ ਕਿਉਂਕਿ ਉੱਥੋਂ ਫਾਰਮ 'ਚੋਂ ਆਈਆਂ ਨੇ।
ਭਲ ਪਾ ਗਈ ਥੋੜੀ ਜਿਹੀ ਨਾ।
ਹਾਂ ਭਲ ਪਾ ਜਾਂਦੀਆਂ ਬਾਈ, ਆਪਣੇ ਕੋਲ ਨਾ ਥੋੜਾ ਜਿਹਾ ਯਾਰ ਥਾਂ ਗਿੱਲਾ ਰਹਿੰਦਾ ਗਾ, ਬਸ ਉਧਰ ਦਾ ਨੌਰੇ 'ਚ ਦੋ ਚਾਰ ਦਿਨ ਲੱਗਣਗੇ, ਤਿਆਰ ਹੋਈ ਜਾਂਦਾ।
ਠੀਕ ਹੈ ਗੱਲ, ਠੀਕ ਹੈ ਗੱਲ। ਹਾਂ ਲੈ ਚੱਲ ਬਾਈ ਐਨ
ਉਦੋਂ ਬਾਅਦ 'ਚ ਉੱਥੇ
ਉਧਰਲੇ ਬੰਨੇ ਕਰਾਂਗੇ ਕੰਮ ਸਟਾਰਟ। ਆਰਡਰ ਰੱਖੂਗੀ ਬਿਲਕੁਲ ਨਾਲ ਲੱਗਮਾ ਤੇ ਪੂਰਾ ਠੋਸ ਆਰਡਰ ਰੱਖੂਗੀ ਉੱਥੋਂ, ਪੂਰਾ ਐਨ ਠੋਸ ਕਹਿ ਸਕਦੇ ਆਪਾਂ।
ਇੱਧਰ ਯਾਰ ਬਸ ਨੌਰੇ ਦੀ ਥੋੜੀ ਜਿਹੀ ਦਿੱਕਤ ਆ, ਤਾਂ ਹੀ ਆਪਾਂ ਜ਼ਿਆਦਾ ਵੱਡੀਆਂ ਬੈੜਾਂ ਲਿਆਉਂਦੇ ਨਹੀਂ ਹੈਗੇ।
ਠੀਕ ਆ ਗੱਲ, ਇਹ ਤੋਂ ਬਾਅਦ ਕਰਾਂਗੇ ਸ਼ੁਰੂ ਉਧਰੋਂ।
ਹਾਂ ਇਹ ਤੋਂ ਬਾਅਦ
ਇਹਦੇ ਨਾਲ ਖੜੀ ਦਾ ਕੱਦ ਦਿਖਾ ਕਰੀਏ, ਡੱਬੀ ਤੋਂ ਵੀ ਉੱਚੀ ਆ।
ਬਾਹਲੀ ਵੱਡੀ ਆ ਬਾਈ ਯਾਰ।
ਰਿਕਾਰਡ ਕੀ ਦੱਸਿਆ ਦੁੱਧ ਜੱਗੀ ਦਾ?
ਰਿਕਾਰਡ ਬਾਈ ਜੀ ਤੀਹ ਕਿਲੋ ਪਲੂਣ ਦਾ ਦਿੱਤਾ ਹੋਇਆ ਐਨ ਜਿਹੜਾ ਨਾਪ ਆ।
ਤੀਹ ਕਿਲੋ ਖਾਸਾ ਹੁੰਦਾ ਜੱਗੀ ਤੀਹ ਕਿਲੋ।
ਮੈਂ ਕਿਹਾ ਬਾਈ ਐਨ ਰਿਕਾਰਡ ਆ ਵੱਛੀ ਦਾ, ਉੱਪਰ ਹੀ ਆ ਯਾਰ।
ਠੀਕ ਹੈ, ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਬਾਈ ਜੀ ਇੱਕ ਦਸ ਲੈ ਲਾਂਗੇ ਤਾਂ।
ਇੱਕ ਲੱਖ ਤੇ ਦਸ ਹਜ਼ਾਰ। ਦੁੱਧ ਫੈਟ ਵਾਲਾ ਪਾਊ ਆ, ਦੁੱਧ ਪਾਊਗੀ ਚੰਗੀ ਫੈਟ ਵਾਲਾ। ਤੇ ਹੁਣ ਮਾਰ ਗਰੀ ਚਾਰ ਨੰਬਰ ਵਾਲੀ ਕੈਮ ਤੇ ਕੈਮਰਾ। ਇਹਦਾ ਵੀ ਕੱਦ ਵੱਡਾ ਯਾਰ, ਫੁੱਲ ਡਬਲ ਹੀ ਆ ਗਿਆ ਕੱਦ ਇਹਦਾ ਵੀ, ਫੁੱਲ ਡਬਲ ਆ ਗਿਆ। ਰੰਗ ਰੁੰਗ ਇਹਦਾ ਵੀ ਬਹੁਤ ਸ਼ਾਨਦਾਰ ਆ ਵੱਛੀ ਦਾ। ਇਹ ਸੁਭਾਅ ਦੀ ਕਿਵੇਂ ਜੱਗੀ?
ਮੈਂ ਕਿਹਾ ਯਾਰ ਸਾਰੀਆਂ ਵੱਛੀਆਂ ਆਪਣੇ ਕੋਲੇ ਪੂਰੀਆਂ ਚ।
ਆ ਲੇਵਾ ਦਿਖਾ ਗਰੀ ਐ ਪਿਆ ਚੌਰਸ ਜਮਾ ਨਾ, ਤੋਰ ਖੋਲ ਕੇ।
ਮੈਂ ਕਿਹਾ ਜਿਹੜੇ ਕਹਿ ਦਿੰਦਾ ਅਗਲਾ ਕੱਲੀ ਕੱਲੀ ਜਦੋਂ ਛਾਂਟ ਕੇ ਲਿਆਉਣੀ ਪੈਂਦੀ ਹੈ ਨਾ, ਨਗੀਨੇ ਇਹੋ ਜਿਹੇ ਕੱਢਣੇ ਪੈਂਦੇ ਆ।
ਠੀਕ ਹੈ, ਜਾਨ ਵਾਲੀਆਂ ਨੇ। ਇਹ ਕਿ ਇਹ ਇਹ ਕਿਹੜੇ ਉਹ ਚ ਆ ਗਈ, ਆਪਾਂ ਕਹਿ ਸਕਦੇ ਹਾਂ ਕਿਹੜੀ ਨਸਲ ਦੇ ਵਿੱਚ ਆ ਗਈ?
ਜਰਸੀ ਜੀ ਆ ਬਾਈ ਜੀ, ਮਾੜਾ ਜਿਹਾ ਮੰਨੋ ਵੀ ਸੱਤਰ ਪਰਸੈਂਟ ਜਰਸੀ ਆ, ਜਿਹਦੇ ਵਿੱਚ ਤੀਹ ਪਰਸੈਂਟ ਕ੍ਰਾਸ ਵਿੱਚ ਸਾਹੀਵਾਲ ਦਾ ਹੈਗਾ।
ਠੀਕ ਹੈ, ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਗਈ।
ਹਾਂ ਗਰਮੀ ਦਾ ਓਰੀਜਨਲ ਤੋਹਫਾ।
ਇਹਨਾਂ ਦੀ ਫੈਟ ਵੀ ਕਹਿੰਦੇ ਛੇ ਸੱਤ ਜ਼ੀਰੋ ਹੁੰਦੀ ਆ।
ਮੈਂ ਕਿਹਾ ਅੱਜ ਵਾਲੀ ਅੱਜ ਵਾਲੀ ਦੋ ਢਾਈ ਲੱਖ ਵਾਲੀ ਮੈਂ ਦਾ ਮੁਕਾਬਲਾ ਕਰੂਗੀ।
ਐ ਇਹਨੂੰ ਤੋਰ ਬਾਈ, ਰੰਗ ਰੁੰਗ ਬਹੁਤ ਚੰਗਾ ਨਾ।
ਬਾਹਲੀ ਟੌਪਰ ਆ ਯਾਰ,
ਆਰਡਰ ਵਾਲੇ ਉਹੀ ਗੱਲ ਆ ਵੀ ਤੰਬੂ ਲਾ ਦੂ।
ਬਾਹਲਾ ਲੇਵਾ।
ਆਰਡਰ ਵਾਲੇ ਦਾ ਇਹ ਤੰਬੂ ਲਾ ਦੂਗੀ।
ਖੁੱਲਾ ਬਣਾਊਗੀ ਬੱਚੀ ਯਾਰ, ਬਹੁਤ ਜ਼ਿਆਦਾ ਲੇਵਾ।
ਘੁਮਾ ਚੋਬਰਾ ਇੱਥੋਂ, ਕਮਾਲਾ ਕਮਾਲਾ ਕਮਾਲਾ। ਇੱਥੋਂ ਗਹਿਰੀ ਲੰਬਾਈ ਦਿਖਾ ਦੀ, ਨਾਲੇ ਅਗਲੇ ਬੰਨਿਓ ਲੇਵਾ ਦਿਖਾ ਦੀ। ਆ ਲੈ ਚੱਲ ਬਾਈ ਐਨੂੰ, ਆ ਲੈ ਚੱਲ, ਲੈ ਚੱਲ, ਲੈ ਚੱਲ।
ਠੰਡੀਆਂ ਠੰਡੀਆਂ ਬਹੁਤ ਆ ਬੜਾ ਯਾਰ। ਲਾਲਾ ਵੀ ਮੁੰਡਾ ਮੇਰਾ ਦਸ ਸਾਲ ਦਾ ਇਹ, ਇਹੀ ਨਵਾ ਕੇ ਲਿਆਇਆ ਇਹਨਾਂ ਨੂੰ ਹੁਣ ਉਧਰੋਂ।
ਠੀਕ ਹੈ, ਠੀਕ ਹੈ ਗੱਲ। ਤੇ ਥਣ ਬਣਾਊ ਮੁੱਠੀ ਵਾਲਾ। ਸੂਆ ਜੱਗੀ ਦਾ?
ਪਹਿਲਣ ਬਾਈ ਜੀ, ਪਲੂਣ ਹੈਗੀ।
ਪਹਿਲਾ ਸੂਆ, ਦੁੱਧ ਵੀ ਚੰਗਾ ਪਾ ਦੂ ਪਹਿਲੇ ਜੀ,
ਜਮਾ ਪਹਿਲਾ, ਪੂਰਾ ਟੌਪ।
ਜਿਹੜੇ ਹਿਸਾਬ ਨਾਲ ਇਹਦੀ ਆਰਡਰ ਕੁਆਲਿਟੀ ਆ।
ਪੱਚੀ ਕਿਲੋ ਦੀ ਉਮੀਦ ਆ ਵੀਰੇ ਤੋਂ, ਬਾਕੀ ਇੱਕੋ ਜਿਹੀ ਨੇ ਸਾਰੀਆਂ।
ਆ ਨਾਲ ਦੀ ਬੈੜ ਜਿੱਡੀ ਹੋ ਗਈ ਹੈ ਨਾ। ਦੰਦ ਤਾਂ ਨਹੀਂ ਕਰੇ ਇਹਦੇ ਜੱਗੀ ਚੈੱਕ?
ਨਹੀਂ ਬਾਈ, ਚੈੱਕ ਨਹੀਂ ਕਰੇ,
ਅਗਲੇ ਬੰਨੇ ਦਿਖਾਈ ਗਰੀ ਆਰਡਰ, ਅਗਲੇ ਬੰਨੇ, ਗਾਂਹ ਵਾਲੇ ਬੰਨੇ ਦਿਖਾ ਦੀ, ਨਾਲੇ ਦਿਖਾ ਦੇ ਪਿਛਲੇ ਬੰਨਿਓ,
ਆਪਾਂ ਦੰਦ ਵੀ ਚੈੱਕ ਕਰ ਹੀ ਲੈਨੇ ਆ। ਮੈਂ ਵੈਸੇ ਚੈੱਕ ਕਰੇ ਨਹੀਂ ਸੀ।
ਨਾਲੇ ਇੱਥੋਂ ਇੱਥੋਂ ਦਿਖਾ ਇਹਦਾ ਆਰਡਰ। ਆਰਡਰ ਬਹੁਤ ਸੋਹਣਾ ਰੱਖਦੀ ਆ।
ਦੁੱਗੀ ਆ ਬਾਈ ਜੀ ਪਿਓਰ,
ਉਹ ਦਿਖਾ ਦੰਦ।
ਆ ਦੇਖ ਲਓ, ਕੱਲੇ ਦੁੱਗ ਦੇ ਦੰਦ ਹੀ ਖੜੇ ਆ, ਇਹ ਚੌਕੀ ਹੋਈ ਨਹੀਂ, ਪਿਓਰ ਦੁੱਗੀ ਆ,
ਠੀਕ ਹੈ ਗੱਲ, ਠੀਕ ਹੈ। ਕਹਿੰਦੀ ਆਰਡਰ ਦਿਖਾ ਇੱਥੋਂ, ਨਾਲੇ ਮਾਰਦੇ ਅਗਲੇ ਬੰਨੇ ਆਰਡਰ ਤੇ। ਦੰਦਾਂ 'ਚ ਇਹ ਪਿਓਰ ਦੋ ਦੰਦ ਹੈ। ਤੇ ਜਿਹੜੀ ਨਾਲ ਦਿਖਾਈ ਸੀ ਵੱਡੀ ਆ ਬੈਠ ਮਾਰੀ ਇੱਧਰ ਕੈਮਰਾ ਆ, ਹੁਣੀ ਚੈੱਕ ਕਰੀਏ, ਛੇ ਦੰਦ ਹੈ ਤੇ ਆ ਹੈਗੀ ਆ ਚਾਰ ਦੰਦ।
ਪਿਓਰ ਚਾਰ ਦੰਦ ਬਾਈ, ਇਹ ਪਿਓਰ ਛੇ ਦੰਦ ਹੈ, ਪਿਓਰ ਦੁੱਗੀ ਆ।
ਦੰਦਾਂ ਦੇ ਵਿੱਚ ਨਹੀਂ
ਜਰਸੀ ਵੀ ਪਿਓਰ ਦੁੱਗੀ ਆ।
ਇਹ ਬੱਚੀ ਦੋ ਦੰਦ ਆ ਗਈ ਸਾਹਮਣੇ ਵਾਲੀ। ਕੱਦ ਵੀ ਫੁੱਲ ਆ ਤੇ ਦੁੱਧ ਵੀ ਚੰਗਾ ਪਾਊ। ਪਹਿਲਣ ਹੈ, ਹਜੇ ਦਿਨ ਕੱਢਦੀ ਆ ਸੂਣ ਚ ਤੇ ਦੁੱਧ ਵੀ ਚੰਗੀ ਫੈਟ ਵਾਲਾ ਪਾ ਦੂਗੀ। ਜੱਗੀ ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਬਾਈ ਜੀ ਇਹਦਾ ਪਚਾਸੀ ਹਜ਼ਾਰ ਰੁਪਏ।
ਇਹ ਦੇ ਦਾਂਗੇ ਪਚਾਸੀ ਦੀ, ਮਾਨਤਾਨ ਕਰ ਦਿਆਂਗੇ।
ਹਾਂ ਬਸ ਮਾਨਤਾ ਨਹੀਂ ਕਰਾਂਗੇ ਵੀਰ ਬਣ ਕੇ, ਆਪਾਂ ਨੂੰ ਬਾਹਲਾ ਮਤਲਬ ਕੋਈ ਪੰਜ ਸੱਤ ਹਜ਼ਾਰ ਘੱਟ ਵਾਲਾ ਨਾ ਫੋਨ ਲਾਵੇ ਭਾਈ ਬਣ ਕੇ, ਹੱਥ ਬੰਨ ਕੇ ਬੇਨਤੀ ਹੈ। ਕੋਈ ਆਪਾਂ ਨੂੰ ਆਪਾਂ ਹੰਕਾਰ ਜਾਂ ਰੋਹਬ ਨਾਲ ਨਹੀਂ ਕਹਿੰਦੇ, ਕਿਉਂਕਿ ਮੂਹਰੋਂ ਮਹਿੰਗੀਆਂ ਮਿਲਦੀਆਂ ਵੀਰੇ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ। ਤੇ ਹੁਣ ਤੋਰ ਦੇ ਆ ਬੈੜ ਅਗਲੇ ਨੰਬਰ ਵਾਲੀ। ਇਹਦਾ ਸੂਆ ਕਿਹੜਾ?
ਸੂਆ ਦੂਜਾ ਜੀ,
ਦੂਜਾ ਸੂਆ। ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹਦਾ ਇੱਕ ਹਫ਼ਤਾ ਬਾਕੀ ਹੈ ਬਾਈ। ਬਾਈ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਇਹਦਾ।
ਇਹਦਾ ਬਾਈ ਕਹਿੰਦਾ ਹੈਗਾ ਇੱਕ ਹਫਤਾ ਪੈਂਡਿੰਗ। ਸੂਆ ਦੂਜਾ ਤੇ ਪਹਿਲਣ ਦਾ ਰਿਕਾਰਡ ਇਹਦਾ ਹੈਗਾ ਸੱਜਣੋ ਬਾਈ ਕਿਲੋ ਦਾ। ਧੋਰ ਦੇ ਚੋਬਰਾਇਆਂ ਨੂੰ ਚਮਕ ਦਮਕ ਵੀ ਚੰਗੀ ਆ ਤੇ ਫਿੱਟ ਫਿੱਟ ਬਾਡੀ ਚ ਆ ਗਈ। ਜੇ ਗੱਲਬਾਤ ਕਰ ਲਈਏ, ਕਮਾਲ ਆ ਬਾਈ। ਇੱਥੋਂ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਮੱਝਾਂ ਨਾਲ ਦਾ ਸਾਈਜ਼ ਹੀ ਰੱਖਦੀ ਆ ਜੇ ਗੱਲ ਕਰ ਲਈਏ।
ਮੈਂ ਕਿਹਾ ਟੌਪਰ ਹੀ ਆ ਜਾਵਾਂ।
ਆ ਇੱਥੋਂ ਇੱਥੋਂ ਦਿਖਾਈ ਯਾਰੀ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਕੱਢ ਜ਼ਰੂਰ ਦੇਊ ਪੰਜ ਸੱਤ ਦਿਨ। ਜਿੰਨੇ ਕ ਗਾਵਾਂ ਜਿੰਨੀਆਂ ਕਿ ਵੀ ਬਾਈ ਕੋਲੋਂ ਮੈਂ ਦਿਖਾਊਂਗਾ ਤੁਹਾਨੂੰ, ਸਾਰੀਆਂ ਗਰਮੀ ਚੱਲਣ ਵਾਲੀਆਂ ਗਾਵਾਂ ਦਿਖਾਵਾਂਗੇ, ਗਰਮੀ ਵਾਲੇ ਤੋਹਫੇ। ਇਹਨਾਂ ਦਾ ਰੇਟ ਉਰਲੀਆਂ ਨਾਲੋਂ ਥੋੜਾ ਘੱਟ ਰਹੂਗਾ ਹਨਾ ਪਰਲੇ ਨਾਲੋਂ।
ਹਾਂਜੀ ਹਾਂ ਬਾਈ ਜੀ, ਇਹ ਥੋੜੀਆਂ ਜਿਹੜੀਆਂ ਚਾਰੇ ਬਹਿਣਾ ਵੱਡੇ ਭਾਅ ਦੀਆਂ ਸੀਗੀਆਂ, ਇਹਨਾਂ ਦੇ ਭਾਅ ਹੁਣ ਤੋਂ ਆਪਣੇ ਐ ਮੰਨੋ ਵੀ ਜਿਹੜੇ ਛੋਟੇ ਜ਼ਿਮੀਦਾਰ ਲਾ ਲਓ ਜਾਂ ਡੇਅਰੀ ਫਾਰਮ ਵਾਲੇ ਲਾ ਲਓ ਵੀਰ ਹਨਾ, ਜਾਂ ਦੁੱਧ ਪੀਣ ਨੂੰ ਕਿਸੇ ਨੇ ਜਿਹੜਾ, ਇਹ ਉਹ ਭਾਅ ਆ ਜਾਣਗੇ ਸਾਰੇ।
ਠੀਕ ਹੈ ਗੱਲ। ਹਾਂਜੀ, ਇਹਦੇ ਕਿੰਨੇ ਪੈਸੇ ਲਵਾਂਗੇ ਜੱਗੀ?
ਇਹ ਬਾਈ ਜੀ ਜਿਹੜੀਆਂ ਇਹ ਵਹਿੜਾਂ ਨੇ ਧੁਰ ਤਿੱਕਰ, ਬਸ ਇਹ ਐ ਮੰਨ ਲਓ ਵੀ ਸੱਠ ਤੋਂ ਬਾਹਠ ਦੇ ਵਿੱਚ ਵਿੱਚ ਹੋਣਗੀਆਂ, ਜਿਹੜੀ ਮਰਜ਼ੀ ਮੰਗ ਲੈ ਇਹਦੇ ਚ।
ਹਾਂਜੀ ਹਾਂਜੀ, ਠੀਕ ਹੈ ਗੱਲ, ਸਤਵੰਜਾ ਅਠਵੰਜਾ।
ਪਚਵੰਜਾ ਪਚਵੰਜਾ ਤੋਂ ਲੈ ਕੇ ਬਾਹਠ ਤੱਕ ਆ ਇਹਨਾਂ ਦੇ ਭਾਅ।
ਲੈ ਸੱਜਣੋ, ਇੱਥੋਂ ਲਾ ਕੇ ਉੱਥੇ ਤੱਕ ਇਹ ਰੇਟ ਆ ਜਿਹੜਾ ਪਚਵੰਜਾ ਤੋਂ ਸੱਠ ਦੇ ਵਿੱਚ ਹੋਊਗਾ, ਠੀਕ ਹੈ। ਉਹ ਹਿਸਾਬ ਨਾਲ ਸੰਪਰਕ ਬਾਈ ਨਾਲ ਫੋਨ ਤੇ ਕਰੀ ਚੱਲਿਓ। ਤੇ ਹੁਣ ਚੋਬਰਾ ਤੋਰਦੇ ਆ ਬੱਚੀ, ਇਹਦੇ ਨਾਲ ਬੱਚਾ ਕੀ ਆ ਗਿਆ? ਮੇਲ ਕਾਫ ਆ, ਨਾਲ ਆ ਗਿਆ ਬੱਚਾ।
ਬੱਚਾ ਜੀ, ਬੱਚਾ, ਹਾਂ।
ਕੱਦ ਇਹਦਾ ਜੇ ਆਪਾਂ ਗੱਲਬਾਤ ਕਰ ਲਈਏ, ਅੱਛਾ ਦੰਦਾਂ 'ਚ ਖੀਰੀ ਆ, ਦੰਦਾਂ 'ਚ ਖੀਰੀ ਆ, ਕੱਦ ਇਹਦਾ ਦਰਮਿਆਨਾ, ਜਿਵੇਂ ਆਪਾਂ ਕਹਿ ਲਈਏ ਦਰਮਿਆਨੀ ਹਾਈਟ ਦੇ ਵਿੱਚ ਆ ਜਾਂਦੇ ਨੇ, ਉਦਾਂ ਦੀਆਂ ਨੇ ਜਿਹੜੀ ਵੱਡੀ ਹੋਊ।
ਖੀਰੀ ਹੈ ਜੀ ਬਿਲਕੁਲ, ਪਹਿਲਾਂ ਨਾ ਬਿਲਕੁਲ ਖੀਰੀ। ਜਿਹੜੀ ਇਹ ਬੱਚੀ ਆ ਬਾਈ, ਇਹ ਆਪਾਂ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਕਿੰਨੇ ਦਿਨ ਦੀ ਸੂਈ ਆ?
ਸੂਈ ਪਰਸੋਂ ਦੀ ਆ ਵੀਰੇ,
ਕਿੰਨੀ ਬੋਲੀ ਹਾਜ਼ਰ ਹੈ?
ਬੋਲੀ ਹੋਊਗੀ ਬਾਈ ਯਾਰ ਨੌ ਦਸ ਕਿਲੋ, ਨੌ ਕਿਲੋ ਹੋਵੇ, ਦਸ ਹੋਵੇ, ਐਵੇਂ ਇਹਦੇ ਚੌਦਾਂ ਕਹੀ ਜਾਈਏ ਉਹਦਾ ਕੋਈ ਫਾਇਦਾ ਨਹੀਂ।
ਸਵੇਰ ਦੀ ਚਵਾਈ ਹੋਈ ਹੋਈ ਹੈ।
ਹਾਂ ਜੀ ਹਾਂ, ਚਵਾਈ ਕਰਕੇ ਬਾਈ ਹੁਣ ਕੱਲ ਆਈਆਂ ਨੇ ਤੈਨੂੰ ਬੁਲਾ ਕੇ ਚੋਣੀਆਂ ਤਾਂ ਪੈਂਦੀਆਂ ਹੀ ਨੇ।
ਠੀਕ ਹੈ ਗੱਲ। ਘੁਮਾ ਬਾਈ, ਰੰਗ ਰੂਪ ਦੀ ਸ਼ਾਨਦਾਰ, ਦੰਦਾਂ 'ਚ ਆ ਗਈ ਖੀਰੀ। ਤੇ ਯਾਰ ਇਹਦਾ ਪੜਤਾ ਵੀ ਕੁਛ ਨਹੀਂ ਜਿਹੜੇ ਹਿਸਾਬ ਨਾਲ ਰੇਟ ਆ, ਪਰ ਥਣ ਬਹੁਤ ਸੋਹਣਾ ਲੱਗਿਆ,
ਪਰ ਇੱਕ ਗੱਲ ਆ ਬਾਈ, ਖੀਰੀ ਦੁੱਗੀ ਚਾਰ ਦੰਦ, ਜਦੋਂ ਨੂੰ ਇਹਨੇ ਅੱਠ ਦੰਦ ਹੋਣਾ ਉਦੋਂ ਨੂੰ ਕਿੱਡਾ ਕੱਦ ਕਾਠ ਕਰ ਜਾਣਾ ਤੇ ਕਿੰਨੀ ਟੌਪਰ ਬਣ ਜਾਣੀ।
ਕੱਦ ਵੀ ਸੋਹਣਾ ਬਣਾ ਜੂ। ਮੇਨ ਗੱਲ ਹੁੰਦੀ ਆ ਥੱਲੇ ਦੀ ਕੁਆਲਿਟੀ ਦੀ, ਥਣ ਦਾ ਸਾਈਜ਼ ਬਹੁਤ ਸੋਹਣਾ ਲੱਗਿਆ। ਚਵਾਈ ਇਹਦੀ ਕਹਿ ਸਕਦੇ ਆ ਵੀ ਜੱਗੀ ਫੋਕੀ ਹੋਣੀ ਬਿਲਕੁਲ, ਹਨਾ।
ਮੈਂ ਕਹਿੰਦਾ ਸੋਨਾ ਬਾਈ, ਚੁਆਈ ਦੀ ਕੋਈ ਵੀ ਵੈੜ ਆਪਣੀ ਮੰਗਾਉਣਾ ਚਾਹਵੇ ਵੀਰ, ਹਰ ਇੱਕ ਚੀਜ਼ ਦੀ ਗਾਰੰਟੀ ਹੋਊਗੀ ਆਪਣੀ।
ਠੀਕ ਆ ਗੱਲ, ਠੀਕ ਆ ਗੱਲ,
ਦੁੱਧ ਹੁੰਦਾ ਅਗਲੇ ਦੀ ਕੇਅਰ ਦਾ ਜਾ ਕੇ, ਦੁੱਧ ਦੀ ਆਪਾਂ ਕੋਈ ਗਾਰੰਟੀ ਨਹੀਂ ਲੈਂਦੇ ਕਿਸੇ ਦੀ।
ਠੀਕ ਆ ਗੱਲ, ਠੀਕ ਆ। ਤੇ ਹੁਣ ਮਾਰਦੇ ਆ ਬੈਠ ਤੇ ਕੈਮਰਾ, ਦੋ ਚਾਰ ਖੜੀਆਂ ਦਿਖਾ ਦਈਏ ਕਿ ਤੋਰੀਏ ਵੀ?
ਖੜੀਆਂ ਦਿਖਾ ਲਓ ਬਾਈ ਜੀ, ਬਸ ਤੋਰ ਨੂੰ ਇਹਨਾਂ ਨੂੰ ਕੀ ਆ।
ਇਹ ਖੜੀਆਂ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਥੋੜੀ ਜੀ। ਕੱਦ ਇਹਦਾ ਵੀ ਫੁੱਲ ਵੱਡਾ ਆ ਗਿਆ। ਇਹ ਆ ਗਈ ਡੱਬ ਖੜੱਬੇ ਕਲਰ ਦੀ ਕਹੀਏ ਪੰਜਾਬੀ 'ਚ, ਅੰਗਰੇਜ਼ੀ 'ਚ ਆਪਣੇ ਸੱਜਣੇ ਨੂੰ ਪ੍ਰਿੰਟ ਵਾਲੀ ਕਹਿੰਦੇ ਨੇ, ਪੰਜਾਬੀ 'ਚ ਡੱਬ ਖੜੱਬੀ ਕਹਿੰਦੇ ਨੇ।
ਪਹਿਲਣੀ ਇਹ ਆ ਬਾਈ ਜੀ। ਹਾਂ, ਇਹ ਪਚਵੰਜਾ ਹਜ਼ਾਰ ਦੀ ਦੇ ਦੇਗੇ ਵੀਰੇ।
ਇਹਦਾ ਸੂਆ ਕਿਹੜਾ ਜੱਗੀ?
ਪਹਿਲਣ ਬਾਈ ਜੀ, ਪਹਿਲਣ।
ਬੱਚਾ ਕੀ ਆ ਗਿਆ ਨਾਲ?
ਇਹ ਸਾਰੀਆਂ ਪਹਿਲਣਾਂ ਹੀ ਨੇ ਉੱਥੇ ਤੱਕ ਜੀ।
ਮੇਲ ਕਾਫ ਆ ਗਿਆ ਇਹਦਾ ਵੀ ਹਨਾ।
ਹਾਂਜੀ ਹਾਂਜੀ,
ਸੂਆ ਕਿੰਨੇ ਦਿਨ ਦਾ ਇਹਦਾ?
ਇਹ ਵੀ ਪਰਸੋਂ ਹੀ ਸੂਈ ਹੈ ਜੀ, ਬੌਲੀ ਹੋ ਗਿਆ ਥੱਲੇ ਦਸ ਕਿਲੋ ਜੀ ਹੁਣ,
ਕਿੰਨੀ ਕੁ ਬੋਲੀ ਆ? ਦਸ ਕਿਲੋ। ਕੱਦ ਵਿੱਡ ਚੰਗਾ ਹਨਾ।
ਪੂਰੀ ਟੌਪਰ ਵੱਛੀ ਆ ਵੀਰੇ।
ਤੇ ਹੁਣ ਮਾਰ ਗਿਆ ਨਾਲ ਵਾਲੀ, ਤੇ ਨਾਲ ਵਾਲੀ ਆ ਗਈ ਗਿਰ ਕੰਪਨੀ ਦੇ ਵਿੱਚ। ਇਹਦੇ ਨਾਲ ਇਹਦੇ ਨਾਲ ਬੱਚੀ ਆ ਹਨਾ।
ਇਹ ਵੈੜ ਇੰਨੀ ਕੁ ਟੌਪ ਆ ਬਾਈ, ਇਹ ਆਪਣੀ ਵੱਛੀ ਨਾ ਇਹ ਮੰਨ ਲਾ ਵੀ ਇੱਕ ਬੂੰਦ ਬੂੰਦ ਖਾਲੀ ਕਰੀ ਹੋਈ ਆ, ਆਪਣੇ ਹੱਥੀਂ ਚੋਈ ਹੋਈ ਆ।
ਠੀਕ ਆ।
ਆਪਣੇ ਕੋਲੇ ਆਈ ਨੂੰ ਅੱਜ ਤੀਜਾ ਦਿਨ ਹੋ ਗਿਆ ਇਹਨੂੰ, ਜਿੱਦੇ ਆਪਾਂ ਵੀਡੀਓ ਪਾਈ ਸੀ ਉੱਤੇ ਸ਼ਾਮ ਨੂੰ ਆਈ ਸੀ ਇਹ।
ਨਾਲ ਆ ਨਾਲ ਇਹਦੇ ਬੱਚੀ ਆ ਗਈ ਹੈ ਨਾ।
ਹੁਣ ਠੰਡੀ ਇੰਨੀ ਆ, ਬਾਰਾਂ ਕਿਲੋ ਦੇ ਥੱਲੇ ਬੋਲੀ ਤਿਆਰ ਆ।
ਹੁਣ ਵੈਰੀ ਥਣ ਥਣ ਦਾ ਸਾਈਜ਼ ਦਿਖਾਈ ਯਾਰ, ਇੱਥੋਂ ਥਣ ਦਾ ਸਾਈਜ਼ ਬੜਾ ਬਾਕਮਾਲ ਆ ਗਿਆ ਬੱਚੀ ਦਾ।
ਕੋਈ ਵੀ ਵੀਰ ਝੋਕ
ਐਦਾਂ ਦਾ ਥਣ ਬਹੁਤ ਘੱਟ ਗਾਵਾਂ ਨੂੰ ਲੱਗਿਆ ਹੁੰਦਾ, ਜਿਹੜਾ ਥਣ ਇਹਨੂੰ ਲੱਗਿਆ।
ਇਹਦੇ ਮਗਰ ਵੱਛੀ ਆ।
ਆ ਗਈ ਗਿਰ ਹਨਾ, ਇਹ ਆ ਗਈ ਗਿਰ ਚ।
ਹਾਂ ਜੀ,
ਇਹਦਾ ਰੇਟ ਕੀ ਰਹੂ ਜੱਗੀ?
ਇਹ ਸੱਠ ਹਜ਼ਾਰ ਦੀ ਦੇ ਦਾਂਗੇ ਜੀ।
ਇਹ ਦੇ ਦਾਂਗੇ ਸੱਠ ਦੀ। ਤੇ ਹੁਣ ਮਾਰਦੇ ਕਰੀ ਲਾਸਟ ਵਾਲੀ ਦੇ ਕੈਮਰਾ। ਇਹ ਸਾਹੀਵਾਲ ਚ ਆ ਗਈ ਬਈ ਹੈ।
ਹਾਂ ਜੀ, ਦੋਨੇ ਸਾਹੀਵਾਲ ਹੀ ਨੇ ਜੀ।
ਠੀਕ ਹੈ ਗੱਲ। ਆ ਬਚੀਆਂ ਜਿਹੜੀਆਂ ਨਹੀਂ ਚੱਲਦੀਆਂ ਹੈਗੀਆਂ।
ਨਹੀਂ ਵਧੀਆ ਨਹੀਂ ਚੱਲਦੇ।
ਸੂਆ ਪਹਿਲਾਂ ਜੱਗੀ ਦਾ ਵੀ, ਇਹਦੇ ਨਾਲ ਬੱਚਾ ਕੀ ਆ ਬਾਈ?
ਪਹਿਲਣ ਜੀ, ਪਹਿਲਣ ਪਹਿਲਣ ਜਾਊ। ਇਹਦੇ ਮਗਰ ਬੱਚਾ ਜੀ, ਤੜਕੀ ਸੂਈ ਆ ਚਾਰ ਕੁ ਵਜੇ।
ਇਹ ਥੋੜੀ ਜਿਹੀ ਥੋੜੀ ਜਿਹੀ ਭਾਲਾ ਹੈ ਨਾ।
ਹਾਂ ਜੀ, ਭਲ ਹੈਗੀ ਹੈ ਜੀ।
ਇਹਦਾ ਰੇਟ ਕੀ ਰਹੂਗਾ?
ਸੱਠ ਦੀ ਇਹ ਦੇ ਦਾਂਗੇ ਜੀ।
ਠੀਕ ਹੈ ਗੱਲ। ਬਾਕੀ ਕਿਸੇ ਭਰਾ ਨੇ ਜੋੜਾ ਲੈਣਾ ਹੋਇਆ, ਜੋੜੇ ਚ ਮਾਣ ਤਾਨ ਹੋ ਜਾਊਗਾ। ਇੱਕ ਵਾਰੀ ਕੈਮਰਾ ਸਾਰੀਆਂ ਤੇ ਘੁਮਾ ਦੇ ਗੈਰੀ।
ਬਸ ਜਿੰਨੀਆਂ ਵਹਿੜਾਂ ਆਪਾਂ ਦਿਖਾਈਆਂ ਨੇ ਜੀ, ਬਸ ਉਹ 'ਚ ਕੋਈ ਵੀਰ ਬਣ ਕੇ ਆਏ ਦਸ ਹਜ਼ਾਰ ਜਾਂ ਪੰਦਰਾਂ ਹਜ਼ਾਰ ਘੱਟ ਵਾਲਾ ਫੋਨ ਨਾ ਲਾਵੇ ਆਪਾਂ ਨੂੰ, ਕੋਈ ਹਜ਼ਾਰ ਦੋ ਹਜ਼ਾਰ ਰੁਪਇਆ ਮਾਨ ਹੋ ਸਕਦਾ, ਬਾਹਲਾ ਨਹੀਂ।
ਹਾਂਜੀ, ਠੀਕ ਹੈ, ਠੀਕ ਹੈ ਗੱਲ, ਠੀਕ ਹੈ ਜੀ। ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ ਬਾਈ ਦਾ ਨੰਬਰ ਆ।
ਵਹਿੜਾਂ ਆਪਣੇ ਕੋਲੇ ਕੱਲ ਨੂੰ ਦਸ ਹੋਰ ਆ ਜਾਣਗੀਆਂ, ਕੱਲ ਨੂੰ ਸਵੇਰੇ ਆਪਣੇ ਕੋਲੇ ਮੰਨ ਲਓ ਪੱਚੀ ਨਗ ਹੋਣਗੇ।
ਠੀਕ ਹੈ ਜੀ, ਠੀਕ ਹੈ ਜੀ। ਸ਼ਹਿਰ ਧੌਲ ਆ, ਸ਼ਹਿਰ ਬਰਨਾਲਾ, ਸੇਖਾ ਰੋਡ, ਗੁਰੂ ਰਾਮਦਾਸ ਨਗਰ ਚ ਬਾਈ ਦਾ ਨੌਰਾ।
ਬਰਨਾਲਾ ਬਾਈ ਜੀ, ਬਰਨਾਲਾ ਦਸ ਨਗਰ।
ਸੰਪਰਕ ਬਾਈ ਨਾਲ ਕਰ ਲਿਓ। ਇਹਨਾਂ ਚੋਂ ਜਿਹੜੀ ਵੀ ਵੱਛੀ ਤੁਹਾਨੂੰ ਪਸੰਦ ਆਊਗੀ, ਨੇੜੇ ਆ ਕੇ ਚੈੱਕ ਕਰਕੇ ਤਸੱਲੀ ਕਰਕੇ ਜੱਗੀ ਤੋਂ ਲੈ ਜਿਓ। ਧੰਨਵਾਦ ਜੀ।